ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Gill farm ਉੱਤੇ। ਦੋਸਤੋ, ਅੱਜ ਲੈ ਕੇ ਆਏ ਤੁਹਾਡੇ ਵਾਸਤੇ ਇੱਕ ਹੋਰ ਨਵੀਂ ਤੇ ਤਾਜ਼ੀ ਵੀਡੀਓ, ਤੇ ਵੀਡੀਓ ਵਿੱਚ ਤੁਹਾਨੂੰ ਆਪਾਂ ਡਿਟੇਲ ਵਿੱਚ ਦੱਸਾਂਗੇ ਵਪਾਰੀ ਦੁੱਧ ਕਿਵੇਂ ਵਧਾਉਂਦੇ ਆ। ਤੇ ਬਈ ਹਜੇ ਤੱਕ ਜਿਹੜੇ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਵੀਡੀਓ ਨੂੰ ਹਜੇ ਤੱਕ ਜਿਸ ਵੀਰ ਨੇ ਲਾਈਕ ਨਹੀਂ ਕੀਤਾ, ਲਾਈਕ ਕਰ ਦਿਓ ਤੇ ਵੱਧ ਤੋਂ ਵੱਧ ਆਪਦੇ ਦੋਸਤਾਂ ਨਾਲ ਸ਼ੇਅਰ ਕਰਿਓ। ਤੇ ਦੋਸਤੋ, ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਆਪਾਂ ਪੂਰੀ ਫੁੱਲ ਡਿਟੇਲ ਵਿੱਚ ਖੁਰਾਕਾਂ ਦੱਸਾਂਗੇ ਤਿੰਨ ਜਿਹੜੇ ਵਪਾਰੀ ਪਾਉਂਦੇ ਆ ਤੇ ਬਹੁਤ ਹੀ ਤੇਜ਼ੀ ਨਾਲ ਦੁੱਧ ਵਧਾਉਂਦੇ ਆ। ਤੇ ਬਈ ਕਈ ਵਾਰ ਕੀ ਹੁੰਦਾ ਕਿ ਆਪਣੇ ਜਿਹੜੇ ਪਸ਼ੂ ਆ ਦੁੱਧ ਘੱਟ ਦਿੰਦੇ ਆ ਜਾਂ ਦੁੱਧ ਨਹੀਂ ਦਿੰਦੇ ਤੇ ਆਪਾਂ ਅੱਕ ਕੇ ਵੇਚ ਦਿੰਦੇ ਆ, ਤੇ ਬਈ ਵਪਾਰੀ ਉਹ ਸਸਤੇ ਮੁੱਲ ਵਿੱਚ ਲੈ ਜਾਂਦੇ ਤੇ ਬਈ ਉਹ ਆਹ ਖੁਰਾਕਾਂ ਦੇ ਕੇ ਦੁੱਧ ਵਧਾ ਦਿੰਦੇ ਆ ਤੇ ਉਦੋਂ ਦੁੱਗਣੇ ਰੇਟਾਂ ਵਿੱਚ ਵੇਚਦੇ ਆ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਇਹੀ ਤੁਹਾਨੂੰ ਦੱਸਾਂਗੇ ਵੀ ਉਹ ਤਿੰਨ ਖੁਰਾਕਾਂ ਕਿਹੜੀਆਂ ਜਿਹੜੀ ਪਸ਼ੂ ਨੂੰ ਆਪਾਂ ਦੇਣੀਆਂ ਗੀਆਂ ਬਈ। ਤੇ ਬਈ ਸਭ ਤੋਂ ਪਹਿਲੀ ਖੁਰਾਕ ਹੁੰਦੀ ਹੈ ਕੈਲਸ਼ੀਅਮ ਜੈਲ। ਜਦੋਂ ਵੀ ਆਪਣਾ ਪਸ਼ੂ ਸੂੰਦਾ ਗਾ, ਉਹਦਾ ਜਿਹੜੀ ਉਹਦੀ ਥਕਾਨ ਆ ਉਹ ਵੱਧ ਜਾਂਦੀ ਹੈ ਤੇ ਮਿੱਤਰੋ ਸਟ੍ਰੈਸ ਵਿੱਚ ਹੁੰਦਾ ਪਸ਼ੂ ਉਹ ਥੋੜ੍ਹਾ ਜਿਹਾ, ਤੇ ਬਈ ਉਹਦੇ ਵਾਸਤੇ ਕੈਲਸ਼ੀਅਮ ਮਸਟ ਜੈਲ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈਗੀ। ਅਤੇ ਆਪਾਂ ਬਈ ਸੂਣ ਤੋਂ ਬਾਅਦ ਜਦੋਂ ਤੁਹਾਡੀ ਮੱਝ ਹੋਵੇ ਜਾਂ ਗਾਂ ਜਿਹੜੀ ਸੂ ਪੈਂਦੀ ਹੈ ਤੇ ਉਦੋਂ ਕੈਲਸ਼ੀਅਮ ਮਸਟ ਜੈਲ ਲਿਆ ਕੇ ਰੱਖਣੀ ਆ ਆਪਾਂ। ਕੈਲਸ਼ੀਅਮ ਮਸਟ ਜੈਲ ਨਹੀਂ ਮਿਲਦੀ, ਕੈਲਸ਼ੀਅਮ ਮਸਟ ਐਡਵਾਂਸ ਹੁੰਦੀ ਜਿਹੜੀ ਇੱਕ, ਉਹ ਵੀ ਇਹੀ ਕੰਮ ਕਰਦੀ ਹੈ। ਤੇ ਮਿੱਤਰੋ ਉਹ ਲਿਆ ਕੇ ਰੱਖਣੀ, ਉਹਦੇ ਵਿੱਚ ਆਪਾਂ ਨੂੰ ਕੈਲਸ਼ੀਅਮ ਵੀ ਮਿਲ ਜਾਂਦਾ, ਫੋਸਫੋਰ, ਮੈਗਨੀਸ਼ੀਅਮ ਸਾਰੇ ਭਰਪੂਰ ਮਾਤਰਾ ਵਿੱਚ ਹੁੰਦੇ ਜਿਹੜੇ ਆਪਣੇ ਪਸ਼ੂ ਨੂੰ ਚਾਹੀਦੇ ਆ। ਤੇ ਇਹ ਆਪਾਂ ਇੱਕ ਤਾਂ ਬਈ ਜਦੋਂ ਤੁਹਾਡਾ ਪਸ਼ੂ ਸੂ ਪੈਂਦਾ ਉਦੋਂ ਦੇਣੀ ਆ, ਇੱਕ ਬਈ 12 ਘੰਟਿਆਂ ਬਾਅਦ ਦੇਣੀ ਆ, ਇੱਕ ਉਦੋਂ 12 ਘੰਟਿਆਂ ਬਾਅਦ ਦੇਣੀ ਆ। ਇਹ ਤਿੰਨ ਜੈਲ ਆਪਾਂ 3-300 ਗ੍ਰਾਮ ਦੀ ਹੁੰਦੀ ਹੈ, ਇਹ ਆਪਾਂ ਪਸ਼ੂਆਂ ਨੂੰ ਦੇਣੀ ਹੈਗੀ ਤੇ ਇਹਦੇ ਨਾਲ ਪਸ਼ੂਆਂ ਦੀ ਵਿੱਚ ਐਨਰਜੀ ਬਣੀ ਰਹੂਗੀ ਤੇ ਬਹੁਤ ਹੀ ਫਾਇਦੇਮੰਦ ਆ ਬਈ ਇਹ ਜਿਹੜੀ ਚੀਜ਼ ਹੈਗੀ ਪਸ਼ੂਆਂ ਵਾਸਤੇ, ਤੇ ਐਨਰਜੀ ਅਨੁਰਜੀ ਪੂਰੀ, ਕੈਲਸ਼ੀਅਮ ਦੀ ਵੀ ਕਮੀ ਨਹੀਂ ਹੋਣ ਦਿੰਦੀ। ਇਹ ਚੀਜ਼ ਬਹੁਤ ਹੀ ਜ਼ਿਆਦਾ ਵਧੀਆ। ਦੂਜੇ ਨੰਬਰ 'ਤੇ ਆਉਂਦੀ ਹੈਗੀ ਬਈ ਗੁੜ। ਜਿਹੜੇ ਬਈ ਵਪਾਰੀ ਹੁੰਦੇ ਆ ਉਹ ਗੁੜ ਨੂੰ, ਗੁੜ ਦਾ ਜਿਹੜਾ ਰਸ ਹੁੰਦਾ ਉਹ ਦਿੰਦੇ ਆ, ਗੁੜ ਨਹੀਂ ਦਿੰਦੇ ਗੇ ਆ ਸਿੱਧਾ ਗੁੜ ਨਹੀਂ ਦਿੰਦੇ ਗੇ। ਜਿਵੇਂ ਬਈ 5-500 ਗ੍ਰਾਮ ਸੁਬਾਹ ਦੇ ਤਾ, 500 ਗ੍ਰਾਮ ਸ਼ਾਮ ਨੂੰ ਦੇ ਤਾ, ਸਿਆਲਾਂ ਦੇ ਵਿੱਚ 3 ਤੋਂ 4 ਲੀਟਰ ਪਾਣੀ ਦੇ ਵਿੱਚ ਇਹਨੂੰ ਉਬਾਲ ਲੈਂਦੇ ਆ ਗੁੜ ਨੂੰ। ਤੇ ਮਿੱਤਰੋ ਜਿਹੜਾ ਉਹਦਾ ਪਾਣੀ ਹੁੰਦਾ ਉਹ ਪਿਆਉਂਦੇ ਨਹੀਂ ਪਸ਼ੂਆਂ ਨੂੰ, ਉਹ ਫੀਡ ਵਿੱਚ ਹੁੰਦੀ, ਜਿਹੜੀ ਫੀਡ ਆਪਾਂ ਪਾਉਂਦੇ ਹਾਂ ਸ਼ਾਮ ਨੂੰ ਉਦੋਂ ਉਹਦੇ ਵਿੱਚ ਰਲਾ ਕੇ ਦਿੰਦੇ ਆ। ਤੇ ਇੱਕ ਜਿਹੜੀ ਆਪਾਂ ਸੁਬਾਹ ਫੀਡ ਲਾਉਂਦੇ ਆ ਤੇ ਉਹਦੇ ਵਿੱਚ ਰਲਾ ਕੇ ਪੂਰੇ ਮਿਕਸ ਕਰਕੇ ਫੇਰ ਦਿੰਦੇ ਆ। ਬਈ ਇਹ ਗੁੜ ਆ ਪਸ਼ੂ ਦੀ ਐਨਰਜੀ ਜਿਹੜੀ ਆ ਉਹ ਬਣਾਈ ਰੱਖਦਾ ਗਾ। ਤੇ ਮਿੱਤਰੋ ਬਹੁਤ ਹੀ ਜ਼ਿਆਦਾ ਹੋਰ ਵੀ ਫਾਇਦੇ ਹਨ ਗੁੜ ਦੇ। ਇੱਕ ਗਰਮ ਹੁੰਦਾ ਗੁੜ ਤੇ ਪਸ਼ੂ ਨੂੰ ਠੰਡ ਤੋਂ ਵੀ ਬਚਾਉਂਦਾ ਗਾ, ਬੁਖਾਰ ਬਖੂਰ ਨਹੀਂ ਹੋਣ ਦਿੰਦਾ, ਕਾਫੀ ਬਿਮਾਰੀਆਂ ਤੋਂ ਬਚਾਉਂਦਾ ਪਸ਼ੂ ਨੂੰ। ਤੇ ਤੀਜੇ ਨੰਬਰ 'ਤੇ ਆਉਂਦੀ ਹੈ ਸਰ੍ਹੋਂ ਦਾ ਤੇਲ। ਜਿਹੜਾ ਸਰ੍ਹੋਂ ਦਾ ਤੇਲ ਹੁੰਦਾ ਬਈ ਉਹ ਬਹੁਤ ਹੀ ਜ਼ਿਆਦਾ ਉਹਦੇ ਫਾਇਦੇ ਆ। ਇਹ ਵਪਾਰੀ ਤਾਂ ਦਿੰਦੇ ਆ ਜਾਂ ਤਾਂ ਕਿ ਜੋ ਪਸ਼ੂ ਆ ਜਿਹੜਾ ਤੁਹਾਡਾ ਉਹ ਦੁੱਧ ਵੱਧ ਸਕੇ ਤੇ ਨਾਲ ਹੀ ਦੁੱਧ ਦੇ ਨਾਲ ਨਾਲ ਹੀ ਫੈਟ ਵੱਧ ਸਕੇ। ਤੇ ਮਿੱਤਰੋ ਇਹ ਤੁਸੀਂ ਦੇਣਾ ਕਿਵੇਂ ਆ? 100 ਗ੍ਰਾਮ ਦੇਣਾ ਸੁਬਾਹ ਤੇ 100 ਗ੍ਰਾਮ ਦੇਣਾ ਸ਼ਾਮ ਨੂੰ। ਤੇ ਬਈ ਇਹ ਤੁਸੀਂ ਇਹ ਵੀ ਫੀਡ ਵਿੱਚ ਹੀ ਮਿਲਾ ਕੇ ਦੇਣਾ ਗਾ, ਰਲਾ ਕੇ ਪੂਰਾ ਚੰਗੀ ਤਰ੍ਹਾਂ। ਜਦੋਂ ਆਪਾਂ ਗੁੜ ਰਲਾਵਾਂਗੇ, ਗੁੜ ਵਾਲਾ ਜਿਹੜਾ ਰਸ ਰਲਾਵਾਂਗੇ, ਉਹਦੇ ਨਾਲ ਹੀ ਇਹ ਰਲਾ ਕੇ ਦੇਣਾ ਗਾ। ਤੇ ਇਹਦੇ ਨਾਲ ਤੁਸੀਂ ਦੇਖੋਗੇ ਕਿ ਕੁਝ ਕੁ ਦਿਨਾਂ ਵਿੱਚ ਹੀ ਤੁਹਾਡਾ ਪਸ਼ੂ ਲੇਵਾ ਬਣਾਇਆ ਆਊਗਾ ਤੇ ਮਿੱਤਰੋ ਬਹੁਤ ਹੀ ਸੋਹਣਾ ਦੁੱਧ ਦਊਗਾ ਤੇ ਨਾਲ ਦੇ ਨਾਲ ਹੀ ਤੁਹਾਨੂੰ ਰਿਜ਼ਲਟ ਦਿਖਣ ਨੂੰ ਮਿਲ ਜਾਣਗੇ ਇਹ ਚੀਜ਼ਾਂ ਦੇ। ਤੇ ਬਹੁਤ ਹੀ ਸੋਹਣਾ ਤਰੀਕਾ, ਤੁਸੀਂ ਵੀ ਦੇਖਿਆ ਹੋਊਗਾ ਕਿ ਵਪਾਰੀ ਤੁਹਾਡੇ ਤੋਂ ਲੈ ਕੇ ਸਸਤੇ ਰੇਟਾਂ ਵਿੱਚ ਜਾਂਦੇ ਤੇ ਮਹਿੰਗੇ ਰੇਟਾਂ ਵਿੱਚ ਮੰਡੀ 'ਚ ਲਿਆ ਕੇ ਵੇਚ ਦਿੰਦੇ। ਇਹੀ ਖੁਰਾਕ ਦਿੰਦੇ ਆ ਜਿਹੜੀ ਆ ਤੁਹਾਨੂੰ ਦੱਸੀ ਆ ਮੈਂ। ਤੇ ਮਿੱਤਰੋ, ਇਹ ਧਿਆਨ ਨਾਲ ਖੁਰਾਕ ਆਪਦੇ ਪਸ਼ੂਆਂ ਨੂੰ ਦਿਓ ਜਿਸ ਨੇ ਦੁੱਧ ਵਧਾਉਣਾ ਗਾ। ਤੇ ਗੁੜ ਜਿਹੜਾ 5-500 ਗ੍ਰਾਮ ਦਿੰਦੇ ਸੀ, ਜੇ ਕਿਸੇ ਵੀਰ ਨੇ ਘਰ ਰੱਖਣੀ ਹੁੰਦੀ ਆ ਤਾਂ ਉਹ 250-250 ਗ੍ਰਾਮ ਵੀ ਦੇ ਸਕਦਾ ਗੁੜ, ਤੇ ਬਹੁਤ ਹੀ ਜ਼ਿਆਦਾ ਫਾਇਦੇ ਆ ਗੁੜ ਦੇ। ਤੇ ਮਿੱਤਰੋ, ਬਣੇ ਰਹੋ ਆਪਣੀ ਵੀਡੀਓ ਨਾਲ, ਅੱਜ ਆਉਣ ਵਾਲੀਆਂ ਵੀਡੀਓ ਨਾਲ। ਤੇ ਚੈਨਲ ਨੂੰ ਹਜੇ ਤੱਕ ਜਿਸ ਵੀਰ ਨੇ ਆਪਣੇ ਨੇ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਤੇ ਹਜੇ ਤੱਕ ਜਿਸ ਨੇ ਬੈਲ ਵਾਲੀ ਘੰਟੀ ਨਹੀਂ ਦੱਬੀ ਤੇ ਦੱਬ ਦਿਓ ਬਈ। ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਆਪਦੇ ਦੋਸਤਾਂ ਨਾਲ। ਤੇ ਬਈ ਆਪਣੀ ਰੋਜ਼ 7 ਵਜੇ ਵੀਡੀਓ ਆਉਂਦੀ ਹੈਗੀ ਤੇ ਜਰੂਰ ਦੇਖੋ ਬਈ ਵੀਡੀਓ ਆਪਣੀ। ਧੰਨਵਾਦ ਬਈ ਤੁਹਾਡਾ ਬਹੁਤ ਬਹੁਤ ਆਪਣੀ ਫੁੱਲ ਵੀਡੀਓ ਵਾਚ ਕਰਨ ਵਾਸਤੇ ਤੇ ਬਈ।